ਕੋਈ ਦੋ ਅਣਪਛਾਤੇ ਬੰਦੇ ਸੀ ਮੈਨੂੰ ਨਹੀਂ ਪਤਾ ਕੌਣ ਸੀਗੇ ਉਹ ਗੋਲੀਆਂ ਸਾਡੇ ਘਰੇ ਮਾਰ ਕੇ ਗਏ ਆ ਇਹ ਨਾਮ ਮੈਂ ਤੁਹਾਡਾ ਕਿਹੜੇ ਪਿੰਡ ਦਾ ਮੇਰਾ ਨਾਮ ਹਰਮਨਦੀਪ ਕੌਰ ਆ ਪਿੰਨੇ ਹਸਪਤਾਲ ਪਹੁੰਚੇ ਕੀ ਮਾਮਲਾ ਕੀ ਹੋ ਰਿਹਾ ਸੀ ਮੇਰੇ ਗੋਲੀ ਵੱਜੀ ਆ ਜੀ ਕੋਈ ਦੋ ਅਣਪਛਾਤੇ ਬੰਦੇ ਸੀ ਮੈਨੂੰ ਨਹੀਂ ਪਤਾ ਕੌਣ ਸੀਗੇ ਉਹ ਗੋਲੀਆਂ ਸਾਡੇ ਘਰੇ ਮਾਰ ਕੇ ਗਏ ਆ ਪਹਿਲਾਂ ਸਾਡੇ ਵੱਡੇ ਗੇਟ 'ਚ ਆਏ ਤੇ ਤੁਹਾਡੇ ਘਰ ਵਾਲਾ ਹੈਗਾ ਮੈਂ ਕਿਹਾ ਹੈ ਨਹੀਂਗਾ ਇਹ ਨੇ ਉਧਰੋਂ ਆ ਗਏ ਮੈਂ ਕਿਹਾ ਤੁਸੀਂ ਉਧਰਲੇ ਗੇਟ ਆ ਜਾਓ ਛੋਟੇ ਗੇਟ ਮੇਰਾ ਬੇਟਾ ਵੀ ਬਾਹਰ ਹੀ ਖੜਾ ਮੈਂ ਇੱਕ ਨੂੰ ਕਿਹਾ ਮੈਂ ਕਿਹਾ ਇੱਕਮ ਜਾ ਤੂੰ ਗੇਟ ਉਧਰਲਾ ਨਾ ਗੇਟ ਖੋਲਿਆ ਕੋਈ ਆਇਆ ਆਪਣੇ ਘਰੇ ਮੇਰੇ ਹਸਬੰਦ ਅੰਦਰ ਫੋਨ ਸੁਣੀ ਜਾਂਦੇ ਛੋਟੇ ਗੇਟ ਦੇ ਨਾਲ ਜਦੋਂ ਮੇਰੇ ਬੇਟੇ ਨੇ ਗੇਟ ਖੋਲ੍ਹਿਆ ਮੈਂ ਆ ਕੇ ਸੋਚ ਬੈਗੀ ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਮੇਰੇ ਬੇਟੇ ਨੇ ਦੇਖਿਆ ਵੀ ਉਹਨਾਂ ਕੋਲ ਪਿਸਤੌਲ ਕੱਢਣ ਲੱਗੇ ਊਧਾ ਕਰਕੇ ਮੇਰੇ ਬੇਟੇ ਨੇ ਹੱਥ ਮਾਰਿਆ ਬਾਕੀ ਉਹਨਾਂ ਨੂੰ ਪਤਾ ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਮੇਰਾ ਬੇਟਾ ਪੱਜ ਕੇ ਉਹਨੇ ਪਾਪਾ ਨੂੰ ਅੰਦਰ ਕਰਤਾ ਪਾਪਾ ਅੰਦਰ ਹੋ ਗਏ ਉਹ ਅੰਦਰ ਗੋਲੀਆਂ ਮੂਰੇ ਮੇਰਾ ਸੀਰੀ ਖੜਾ ਸੀਗਾ ਉਹ ਡਿੱਗ ਪਿਆ ਟਰੈਕਟਰ ਦੇ ਥੱਲੇ ਡਿੱਗ ਗਿਆ ਮੁੜ ਕੇ ਉਹ ਪਤਾ ਨਹੀਂ ਉਹਨਾਂ ਦਾ ਜਾਂ ਇੱਕ ਵਾਰ ਖਾਲੀ ਗਿਆ ਜਾਂ ਕੀ ਹੋਇਆ ਕੀ ਨਹੀਂ ਮੇਰੇ ਹਸਬੰਦ ਨੇ ਜਾ ਕੇ ਇੱਕਦਮ ਗੇਟ ਬੰਦ ਕਰ ਲਿਆ ਮਗਰ ਹੀ ਮੈਂ ਚੱਲ ਗਈ ਮੈਂ ਟਰੈਕਟਰ ਦੇ ਪਿੱਛੇ ਲੱਗ ਗਈ ਜਦੋਂ ਫਾਇਰ ਕਰਦੇ ਪਏ ਸੀ ਮੇਰੇ ਹਸਬੰਦ ਗੇਟ ਦੇ ਨਾਲ ਹੋ ਗਏ ਅਸੀਂ ਇੱਕਦਮ ਗੇਟ ਬੰਦ ਕਰ ਲਿਆ ਜਦੋਂ ਗੇਟ ਬੰਦ ਕੀਤਾ ਉਹਨਾਂ ਨੇ ਗੇਟ ਦੇ ਅੰਦਰ ਦੀ ਵੀ ਫਾਇਰ ਕੀਤੇ ਉਹ ਜਿਹੜਾ ਫਾਇਰ ਉਹਨਾਂ ਨੇ ਕੀਤਾ ਜਦੋਂ ਮੈਂ ਉਹ ਗੇਟ ਤੱਕਦੇ ਸੀ ਅੰਦਰ ਨੂੰ ਵੀ ਖੁੱਲ ਉਹ ਅਸੀਂ ਜੋਖਾ ਲਾ ਕੇ ਦੋਨਾਂ ਜਣੇ ਨੇ ਗੇਟ ਬੰਦ ਕਰ ਲਿਆ ਜਦੋਂ ਗੇਟ ਦੇ ਉਹਨਾਂ ਨੇ ਬਾਅਦ ਦੀ ਗੋਲੀਆਂ ਚਲਾਈਆਂ ਉਹ ਗੇਟ ਦੇ ਵਿੱਚ ਵੀ ਮੇਰੇ ਕੋਲੇ ਬੱਜੇ ਕਾਦੇ ਤੇਜੀ ਬਣਿਆ ਉਹ ਆਏ ਸੀਗੇ ਗੱਡੀ ਤੇ ਜੀ ਕਿੰਨੇ ਜਣੇ ਸੀ ਉਹ ਦੋ ਇੰਨਾ ਨਹੀਂ ਪਤਾ ਇੱਕ ਬੰਦਾ ਹੀ ਆਇਆ ਸੀ ਪਰ ਮੈਨੂੰ ਲੱਗਦਾ ਕਿ ਅੰਦਰ ਬੈਠੇ ਸੀ ਗੱਡੀ ਦੇ ਵਿੱਚ ਬੰਦੇ ਹਾਂ ਉਹ ਜਦੋਂ ਖਿੜਕੀ ਉਹਨਾਂ ਨੇ ਖੋਲ੍ਹੀ ਉਹ ਮੇਰੇ ਕੋਲੇ ਆਇਆ ਬੰਦਾ ਮੈਨੂੰ ਹੱਥ ਪੁੱਛਣ ਲੱਗ ਗਏ ਤੁਹਾਡੇ ਹਸਬੰਡ ਹੈਗੇ ਮੈਂ ਕਿਹਾ ਨਹੀਂ ਹੈ ਨਹੀਂ ਕਿਉਂਕਿ ਮੈਨੂੰ ਲੱਗਦਾ ਸੀ ਸ਼ਕਲੋਂ ਬੰਦੇ ਕੋ ਕਿ ਨੇਰਾ ਸੀਗਾ ਮੈਂ ਲੈਟ ਵੀ ਨਾ ਛੱਡੀ ਕਿਉਂਕਿ ਸਾਡੇ ਕੈਮਰਾ ਜਗ ਜਗ ਜਾਂਦਾ ਉਹਦੀ ਚਾਨਣ ਨਾਲ ਮੈਂ ਦੇਖਿਆ ਮੈਂ ਬੰਦਾ ਪਛਾਣ ਸਕਦੀ ਹਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਆ ਮੂੰਹ ਬੰਨਿਆ ਸੀ ਮੈਂ ਕੋਈ ਨਹੀਂ ਬੰਨੇ ਫਸੇ ਉਹਨਾਂ ਦੇ ਐ ਹੀ ਸੀਗਾ ਕੋਈ ਰੰਜੀਤ ਸੇ ਤੁਹਾਡੇ ਪਹਿਲਾਂ ਕੋਈ ਸੀ ਨਾ ਮੈਨੂੰ ਪਤਾ ਨਹੀਂ ਜੀ ਰੰਜੀਤ ਤਾਂ ਸਾਡੀ ਹੈਗੀ ਹੈਗੀ ਪਿੰਡ 'ਚ ਵੀ ਹੈਗੀ ਆ ਪਰ ਹੁਣ ਪਤਾ ਨਹੀਂ ਵੀ ਕੌਣ ਹੈਗੇ ਕੌਣ ਨਹੀਂਗੇ ਕਿੰਨੇ ਜਣੇ ਤੇ ਫੇਰ ਵੱਜੇ ਤੁਹਾਡੇ ਇੱਕ ਤਾਂ ਮੇਰੇ ਜੀ ਇੱਕ ਸਾਡੇ ਸੀਰੀ ਦੇ ਆ ਪਤਾ ਨਹੀਂ ਹੁਣ ਕਿਵੇਂ ਆ ਕਿਵੇਂ ਨੇ ਮੈਨੂੰ ਦੱਸੋ ਕੁਝ ਨਹੀਂ ਪਤਾ ਵਿਚਾਰੇ ਦੋ ਮੇਰੇ ਹਸਬੰਦ ਹੀ ਦੱਸ ਸਕਦਾ ਆ ਆ ਮੇਰੇ ਘੋਟੇ ਤੇ ਆ ਕੋਈ ਪਛਾਣ ਨਹੀਂ ਹੋਈ ਤੁਹਾਨੂੰ ਨਾਲ ਦੇ ਮੈਂ ਦੇਖ ਕੇ ਪਛਾਣ ਲਵਾਂਗਾ ਤੇਰੇ ਕੈਮਰੇ ਲੱਗੇ ਤੁਹਾਡੇ ਹਾਂਜੀ ਸਾਡੇ ਘਰੇ ਕੈਮਰਾ ਲੱਗੇ ਆ ਮਨਜੀਤ ਸਿੰਘ ਨਾਂ ਦਾ ਵਿਅਕਤੀ ਆ ਜੀ ਸਨ ਆਫ ਗੁਰਦੇਵ ਸਿੰਘ ਪਿੰਡ ਕਪੂਰੇ ਦਾ ਉਹਦੇ ਅੱਜ ਗੱਡੀ ਸੇ ਰੰਗ ਦੀ ਟੈਕੀ ਉਹਦੇ ਤੇ ਆਏ ਹਨ ਪਛਾਤੇ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਦੇ ਚ ਉਹ ਤੇ ਬਚ ਗਿਆ ਉਹਦੇ ਨਾਂ ਅਕਸਰ ਕਮਕਮ ਕਰਨਿਕ ਆ ਜਾਂਦਾ ਹੁੰਦਾ ਸੀ ਜਾਂ ਰਾਜਕੁਮਾਰ ਨਾਂ ਦਾ ਵੈਕੀ ਪਿੰਡ ਦਾਇਆ ਉਹ ਅੱਜ ਕਿਤੇ ਉਹਨੂੰ ਦਵਾਈ ਆਸਤੇ ਪੈਸੇ ਲੈਣ ਆਇਆ ਸੀ ਉਹ ਗੋਲੀ ਦੋ ਚਲ ਚੱਲਿੰਗ ਤੇ ਉਹਦੇ ਉ ਗੋਲੀ ਲੱਗ ਗਈ ਉਹਦੇ ਚ ਇੱਕ ਉਰੀ ਘਰ ਵਾਲੀ ਦੇ ਗੋਡੇ ਤੇ ਲੱਗੀ ਹੈ ਤੇ ਉੱਪਰ ਮਨਜੀਤ ਸਿੰਘ ਬਚ ਗਿਆ ਲੋਕੀ ਮਾਪੀ ਆਈਏ ਹਾਂ ਰਾਜਕੁਮਾਰ ਜਿਹੜਾ ਸੀ ਜਔਰੇ ਚੀ ਕਰੇ ਅਖਰ ਕੰਮ ਕੁੰਮ ਕਰਦਾ ਹੁੰਦਾ ਸੀਗਾ ਉਹ ਪੈਸੇ ਲੈਣਾ ਸੀ ਮੋਟਰ ਦੀ ਗੋਲੀ ਵਜੇ ਨਾ ਇਹ ਸਾਈਡ ਤੇ ਵਧੀ ਤੇ ਦਬਲੀ ਲਿਖੋ ਜੀ ਤਿੰਨੀਆਂ ਗੋਲੀਆਂ ਤੇ ਨਜ਼ਰ ਕਰਨ ਦੀਆਂ ਤੇ 6 ਖਾਲੀ ਕਾਰਤੂਸ ਮਿਲੇ ਆ ਦੋ ਜਿਹੜੇ ਸੀ ਲਾਈਵ ਮਿਲੇ ਆ ਤੇ 8 ਕਾਰਡਾਂ ਦੇ ਮੁਤਾਬਕ ਹੈ ਵੀ 8 ਨੋ ਗੋਲੀਆਂ ਚਲੀਆਂ ਕਾਰਨ ਕੀ ਰਿਆ ਜੁਰ ਕੋਈ ਪਤਾ ਲੱਗਾ ਕਾਰਨ ਹੈ ਜੇ ਸਟਿਲ ਅਸੀਂ ਆਪ ਦੀ ਤਫ਼तीश ਕਰ ਰਹੇ ਹਾਂ ਨਮਾ ਬਣਾ ਕੇ ਅਸੀਂ ਸੀਆਈਏ ਦੀਆਂ ਸੇਖਾਂ ਨੂੰ ਤੋਂ ਭੇਜੀ ਹੋਇਆ ਅਗੜ ਵਿਸ਼ਾਵਾ ਕੈਮਰੇ ਚੈੱਕ ਕਰ ਰਹੇ ਜਿਵੇਂ ਕੋਈ ਲਾਹਵੰਤ ਸੂਚਨਾ ਮਿਲੂ ਤੋਂ ਨਾਲ ਦੀ ਨੋਟ ਕਿੰਨੇ ਲੋਗ ਆਏ ਕਿੰਨੇ ਚਾਰ ਜਣੇ ਹੋਰ ਜੀ ਸੀ ਪੁਰਾਣੀ ਹਜੇ ਤੱਕ ਇਹ ਆਪੇ ਸਰਮੇ ਚ ਹਜੇ ਇਹਦੇ ਦਿਮਾਗ ਵਿੱਚ ਕੁਝ ਨਹੀਂ ਆ ਰਿਹਾ ਤੇ ਉਹ ਅਦਰਵਾਈਜ਼ ਉਹ ਕਹਿ ਰਹੇ ਆ ਵੀ ਸਾਡੀ ਕੋਈ ਹੋਰ ਜਿਹੀ ਗੱਲਬਾਤ ਹੈ ਨਹੀਂ ਤੇ ਤਫਤੀਸ਼ ਦੇਖੋ ਤਫਤੀਸ਼ ਦਾ ਪਾਰਟ ਆ ਕੀ ਕੀ ਆਉਂਦਾ ਸਭ ਤੁਸੀਂ ਕਹਿ ਰਹੇ ਸੀ ਪੈਸੇ ਲੈਣਾ ਰੇਕਤ ਪੈਸੇ ਇਹ ਕਰਕੇ ਤਾਂ ਨਹੀਂ ਆਇਆ ਨਹੀਂ ਨਹੀਂ ਉਹ ਤਾਂ 500 ਰੁਪਇਆ ਵੈਸੇ ਹੀ ਲੈਣ ਆਇਆ ਸੀ ਯਾਰ